ਪੁਲਿਸ ਵਾਲੇ ਜੋ ਫੜ ਕੇ ਲੈ ਗਏ, ਫਿਰ ਉਹਨਾਂ ਦੇ ਮੁੰਡੇ ਨੇ ਆਪਸ ਮੁੰਡਿਆਂ ਨੇ ਉਹਨਾਂ ਨੇ ਹੱਥਾਪਾਈ ਹੋਈ, ਫਿਰ ਉਹ ਪੁਲਿਸ ਵਾਲੇ ਲੈ ਗਏ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਕਹਿੰਦੇ ਘੰਟੇ ਬਾਅਦ ਪੁਲਿਸ ਨੇ ਛੱਡਤਾ, ਬੰਦੇ ਛੱਡਤਾ। ਚਲੋ ਸਰ, ਫਿਰ ਅਸੀਂ ਵੀ ਰਾਤੀ ਫਿਰ ਸੀਐਮਸੀ ਸਿਵਲ ਗਏ। ਜਿਹੜੇ ਬੰਦੇ ਸਾਡੇ ਤੇ ਇੱਕ ਇੱਟ ਲੱਗੀ ਸੀਗੀ, ਅਸੀਂ ਉਹ ਮਰੀਜ਼ ਨੂੰ ਸੀਐਮਸੀ ਲੈ ਸਿਵਲ ਲੈ ਕੇ ਗਏ। ਸਿਵਲ ਅਸੀਂ ਗਏ ਸੀਗੇ 10 ਵਜੇ, 10 ਵਜੇ ਲੈ ਕੇ ਸਵੇਰੇ 5 ਵਜੇ ਤੱਕ ਸੀਐਮਸੀ ਸਿਵਲ ਸੀਗੇ।
ਅੰਦਰੋਂ ਕੋਈ ਜਵਾਬ ਨਹੀਂ ਆ ਰਿਹਾ ਹੈਗਾ ਵਾ। ਇੱਧਰ ਲੜਾਈ 2-3 ਦਿਨ ਤੋਂ ਹੋਈ ਜਾ ਰਹੀ ਹੈ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਫੈਸਲਾ ਕਰਨ ਤੇ ਗੱਲ ਆਈ, ਧਮਕੀ ਦੇ ਕੇ ਜਾ ਰਿਹਾ ਮਹੱਲੇ 'ਚ ਸ਼ਰੇਆਮ।
लड़के हैं ना, सबको धमकी दे जा रही है मोबाइल में, तुम्हारे को नहीं छोड़ूंगा, इनको नहीं छोड़ूंगा करके सबको धमकी दे रहे हैं।
ਵੀਰਵਾਰ ਰੱਖੋ, ਸ਼ੁੱਕਰਵਾਰ ਰੱਖ ਲਓ, ਉਹਨਾਂ ਨੇ ਵੀ ਆ ਜਾਣਾ, ਇਕੱਠੇ ਅਸੀਂ ਬਹਿ ਕੇ ਜੋ ਵੀ ਹੈ ਮਹੱਲੇ ਵਾਲੇ ਪੰਚਾਇਤ ਬਹਿ ਕੇ ਰਾਜੀਨਾਮਾ ਕਰਾਂਗੇ। ਇਸ ਵਿੱਚ ਵੈਸੇ ਹੁਣ ਪਤਾ ਲੱਗਾ ਵੀ ਉਹ ਮੁੰਡੇ ਜਿਹੜੇ ਸੀਗੇ, ਉਹ ਪਿੱਛੇ ਠੇਕਾ ਇੱਕ ਚਿੱਟੀ ਕੋਠੀ ਕੋ, ਉਹ ਠੇਕੇ ਉਹ ਆ ਕੇ ਉਹਨਾਂ ਨੇ 10-15 ਮੁੰਡੇ ਕੇ ਇੱਥੇ ਅਟੈਕ ਕਰਤਾ।
ਪੂਰੀ ਰਾਤੀ ਸਾਡੇ ਮੁੰਡੇ ਨੂੰ ਧਮਕੀ ਦਿੰਦਾ ਰਿਹਾ, ਇੱਕ ਇੱਕ ਨੂੰ ਮੱਲੇ ਦੇ ਮੁੰਡਿਆਂ ਨੂੰ ਛੱਡੂਗਾ ਨਹੀਂ। ਪਤਾ ਨਹੀਂ ਉਹ ਰਾਤੀ ਫੋਨ 'ਚ ਬਾਹਰ ਸੀਗਾ ਮੁੰਡਾ, ਕਹਿੰਦਾ ਤੂੰ ਮੈਂ ਅਸੀਂ ਰਾਜੀਨਾਮਾ ਕਰਨਾ ਨਹੀਂ, ਇੱਕ ਇੱਕ ਨੂੰ ਵੱਢਣਾ ਹੈਗਾ।
ਸਰ, ਰਾਜੀਨਾਮਾ ਹੋਣਾ ਸੀਗਾ, ਲਿਖ ਪੜ੍ਹ ਕਰਨਾ ਸੀ, ਪੂਰੇ ਮਹੱਲੇ ਬਿਠਾ ਕੇ ਅਸੀਂ ਗੱਲ ਕਰਨੀ ਸੀਗੀ। ਅੱਜ ਨਹੀਂ, ਕੱਲ੍ਹ ਇੱਕ ਸ਼ੁੱਕਰਵਾਰ ਗੱਲ ਕਰਨੀ ਸੀ ਅਸੀਂ। ਹਾਂਜੀ।
ਤੇ ਹੁਣ ਕੀ ਇਨਸਾਫ ਚਾਹੁੰਦੇ ਕੀ?
ਸਰ, ਇਨਸਾਫ ਚਾਹੀਦੇ, ਜਿਹੜੇ ਬੰਦੇ ਕੀਤਾ ਉਹਨਾਂ ਅੰਦਰ ਕਰੇ। ਉਹਨਾਂ ਦੀ ਬਦਮਾਸ਼ੀ ਬਹੁਤ ਜ਼ਿਆਦਾ ਫੈਲੀ ਹੋਈ ਆ। ਉਹ ਤਾਂ ਸਾਨੂੰ ਉਧਰ ਮਹੱਲੇ ਧਮਕੀ ਦੇ ਗਏ ਜੀ। ਫਿਰ ਅਸੀਂ ਕਹਿੰਦੇ ਚਲੋ ਰਾਜੀਨਾਮਾ ਕਰ ਲਓ। ਉਹ ਬਿੰਦਰਾ ਕਲੋਨੀ 'ਚ ਕਹਿੰਦੇ ਅਸੀਂ ਬਿੰਦਰਾ ਕਰੋ ਬੜਾਂਗੇ, ਤੁਸੀਂ ਜੋ ਕਰਨਾ ਕਰ ਲਓ।
ਸਾਨੂੰ ਪਿਛਲੇ ਦੇ ਠੇਕੇ ਬਾਹਰ ਘੇਰ ਕੇ, ਦੋ ਮੁੰਡਿਆਂ ਦਾ ਨਾਮ ਹੈ ਕਾਕਾ ਤੇ ਗੋਰੀ, ਬਾਕੀ ਮੁੰਡੇ ਘੱਟੋ ਘੱਟ 18 19 ਮੁੰਡੇ ਹੋਣਗੇ, ਸਾਨੂੰ ਤੇਜ਼ ਹਥਿਆਰਾਂ ਨਾਲ ਮਾਰਿਆ ਭਾਈ ਉਹਨਾਂ ਨੇ ਬਹੁਤ।
ਕੀ ਕਾਰਨ ਕੀ ਹੈ ਮਾਰਨ ਦਾ?
ਭਾਈ, 2 ਦਿਨ ਪਹਿਲਾਂ ਫੈਸਲਾ ਹੋਇਆ ਸੀ ਭਾਈ, ਕੱਲ੍ਹ ਹੀ ਫੈਸਲਾ ਹੋਇਆ ਭਾਜੀ ਝਗੜੇ ਦਾ ਮੇਲੇ 'ਚ।
ਕਹਿੰਦੇ ਕਿ ਫੈਸਲਾ ਹਲੀ ਰੋਕਿਆ ਗਿਆ ਸੀਗਾ।
ਭਾਜੀ, ਕੱਲ੍ਹ ਉਹ ਮੰਨ ਗਏ, ਉਹ ਕਹਿੰਦੇ ਚਲੋ ਕੋਈ ਨਹੀਂ, ਅਸੀਂ ਨਹੀਂ ਕੁਝ ਕਰਾਂਗੇ। ਅੱਜ ਉਹਨਾਂ ਨੇ ਇਹ ਕਦਮ ਚੱਕ ਲਿਆ ਭਾਜੀ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਬਿੰਦਰਾ ਕਲੋਨੀ ਦੇ ਵਿੱਚ ਕੁਝ 10-15 ਜਣਿਆਂ ਨੇ ਇੱਕ ਨੌਜਵਾਨ ਤੇ ਤੇ.ਜ਼.ਧਾ.ਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਪਰਿਵਾਰ ਮੈਂਬਰ ਮੇਰੇ ਨਾਲ ਜੁੜ ਚੁੱਕੇ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਭਾਈ ਮਾਮਲਾ ਕੀ ਹੋਇਆ ਸੀਗਾ?
ਮਾਮਲਾ ਸਰ, ਸਾਡੇ ਨਾ ਸ਼ੀਤਲਾ ਮਾਤਾ ਦਾ ਮੇਲਾ ਸੀਗਾ ਤੇ ਮੇਲਾ ਦੇ ਅਸੀਂ ਸੰਡੇ ਨੂੰ ਲੰਗਰ ਦਾ ਆਯੋਜਿਤ ਕੀਤਾ ਸੀ। ਰਾਤੀ 8 ਵਜੇ ਅਸੀਂ ਲੰਗਰ ਵਰਤਾਇਆ ਤੇ ਕੁਝ ਮਤਲਬ ਮਹੱਲੇ ਦੇ ਮੈਂਬਰ ਹੀ ਸੀ ਉਹ, ਤੇ ਮੈਂਬਰ ਕੀ ਮਤਲਬ ਸੇਵਾਦਾਰੀ ਸਾਰੇ ਜੀ, ਕਿਉਂਕਿ ਉਹਨਾਂ ਨੇ ਯੋਗਦਾਨ ਪਾਇਆ ਸੀ। ਅਸੀਂ ਉਹਨਾਂ ਨੇ ਕਿਹਾ ਵੀ ਉਹ ਕਹਿੰਦੇ ਜੀ ਲੰਗਰ ਪਾ ਕੇ ਦਿਓ ਲਿਫਾਫੇ 'ਚ। ਅਸੀਂ ਕਹਿੰਦੇ ਲੰਗਰ ਪਾ ਕੇ ਲਿਫਾਫੇ 'ਚ ਦੇਣਾ, ਸਾਡੀ ਕਮੇਟੀ ਦਾ ਰੂਲ ਹੈ ਕਿ ਅਸੀਂ ਲੰਗਰ ਵਰਤਾ ਕੇ ਖਵਾਉਣਾ, ਕਿਸੇ ਪੈਕਿੰਗ ਨਹੀਂ ਕਰਨ ਦੇਣੀ। ਤੇ ਇਸ ਗੱਲ ਤੇ ਫਿਰ ਉਹ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਪੈਕਿੰਗ ਕਰਨ ਲੱਗੇ? ਜਿਹਨੇ ਭੇਜਿਆ ਅੱਗੇ ਉਹ ਮੁੰਡਾ ਕਹਿੰਦਾ ਵੀ, ਤੇ ਅੱਗੇ ਮੁੰਡੇ ਨੇ ਕਿਹਾ ਵੀ ਦੇਖਿਆ ਤੇਰੀ ਇੱਜ਼ਤ ਨਹੀਂ ਰੱਖੀ ਉਹਨਾਂ ਨੇ, ਤੇਰੀ ਬੇਇੱਜ਼ਤੀ ਕਰਾਤੀ ਉਹਨੂੰ।
ਕੌਣ ਸੀਗੇ ਉਹ ਮੁੰਡੇ, ਕਿੱਥੋਂ ਦੇ ਸੀ?
ਉਹ ਗੋਰੀ ਸੀ ਤੇ ਕਾਕਾ ਸੀ, ਹੋਰ ਦੇ ਨਾਲ ਬੜੇ ਨਾਮ ਤੇ ਕੋਈ ਆਪਾਂ ਤਾਂ ਕਾਰੋਬਾਰ ਬੰਦੇ ਆ, ਸਾਨੂੰ ਇੰਨਾ ਮੋਟਾ ਮੋਟਾ ਇਹ ਬੰਦੇ ਸੀਗੇ। ਤੇ ਅਸੀਂ ਕਿਹਾ ਜੀ ਕਿਉਂ ਲੜਦੇ ਹੋ? ਅਸੀਂ ਸਮਝਾ ਕੇ ਉਹਨਾਂ ਨੂੰ ਭੇਜਤਾ। ਉਸ ਤੋਂ ਫਿਰ ਅਗਲੇ ਦਿਨ ਸਾਡੇ ਨਾ ਮਾਤਾ ਦੇ ਇੱਕ ਮਟਕੀ ਤੋੜਨ ਦੀ ਰਸਮ ਹੁੰਦੀ ਹੈ। ਅਸੀਂ ਮਟਕੀ ਰਸਮ ਥੋੜ੍ਹੇ ਕਰ ਸੀ, ਨਾਲੇ ਉਹ ਦੇਖਿਆ ਕਿ ਉਹ ਮੁੰਡੇ ਉਹ ਵੀ ਆ ਗਏ, ਉਹ ਵੀ ਚਲੋ ਦੇਖ ਰਹੇ ਸੀਗੇ ਜਿੱਦਾਂ ਉਹ ਭੰਨ ਰਹੇ ਸੀਗੇ। ਇਸ ਵਿੱਚ ਸਾਡੇ ਦੋ ਤਿੰਨ ਬੰਦਿਆਂ ਨੇ ਮਤਲਬ ਆਪਸ 'ਚ ਇੱਕ ਦੂਜੇ ਨੂੰ ਘੂਰਦੇ ਰਹੇ, ਕਿਉਂਕਿ ਅਗਲਾ ਕਹਿੰਦਾ ਰਾਤ ਦੀ ਕੁੰਦਗਾ ਸੀ, ਉਹ ਵੀ ਜੋ ਵੀ ਸੀਗੇ। ਤੇ ਉਹ ਮੁੰਡੇ ਚਲੇ ਗਏ। ਫਿਰ ਅਸੀਂ ਕਿ ਬਈ ਕਿਉਂ ਤੁਸੀਂ ਆਏ ਹੋ ਲੜਨ ਵਾਸਤੇ? ਆਪਸ 'ਚ ਬਹਿਸ ਹੋਈ ਪਿਛਲੇ ਰੋਡ ਤੇ, ਅਗਲੇ ਮੰਗਲਵਾਰ ਨੂੰ ਲੰਗਰ ਸੀਗਾ, ਅਸੀਂ ਲੰਗਰ ਦਾ ਸਬਜ਼ੀ ਸੁਬਜ਼ੀ ਜੋ ਵੀ ਅਸੀਂ ਇਕੱਠਾ ਕਰੇ। ਸਾਨੂੰ ਫੋਨ ਆਇਆ ਵੀ ਇੱਧਰ ਲੜਾਈ ਹੋ ਗਈ। ਅਸੀਂ ਭੱਜੇ ਦੇਖੇ ਤੇ ਇਹਨੇ ਆਪਸ 'ਚ ਲੜ ਪਏ। ਅਸੀਂ ਵੀ ਜਿਹੜੇ ਮੁੰਡੇ ਲੜਨ ਆਏ ਸੀ ਉਹਨੂੰ ਸਮਝਾ ਕੇ ਭੇਜ ਦਿੱਤਾ, ਉਹ ਚਲੇ ਗਏ। ਉਹ ਜਾ ਕੇ ਅੱਗੇ 5 ਨੰਬਰ ਲੈ ਕੇ ਖੜ ਗਏ। ਖੜ ਕੇ ਉਸ ਤੋਂ ਬਾਅਦ ਫਿਰ ਕਿਸੇ ਬੰਦੇ ਨੇ ਪੁਲਿਸ ਨੂੰ ਫੋਨ ਕੀਤਾ, ਜਿਹੜੇ ਸਤਵਿੰਦਰ ਸਿੰਘ ਐਸਆਈ ਕੋ, ਜਿਹਦੇ ਕੋ ਆਪਣੇ ਮੇਲੇ ਦੀ ਪਰਮਿਸ਼ਨ ਸੀਗੀ, ਉਹ ਇਹ ਮੌਕੇ ਤੇ ਆਏ।
ਕਿਹੜੇ ਥਾਣੇ ਤੇ ਨਾ?
10 ਨੰਬਰ ਚੌਂਕੀ ਦ੍ਰੇਸੀ।
ਕਿਹੜੇ?
ਸੁੰਦਰ ਨਗਰ।
ਸੁੰਦਰ ਨਗਰ।
ਹਾਂਜੀ।
ਠੀਕ ਹੈ, ਤੇ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਫਿਰ ਉਹ ਪੁਲਿਸ ਵਾਲੇ ਆਏ, ਪੁਲਿਸ ਵਾਲੇ ਜੋ ਫੜ ਕੇ ਲੈ ਗਏ, ਫਿਰ ਉਹਨਾਂ ਦੇ ਮੁੰਡੇ ਨੇ ਆਪਸ ਮੁੰਡਿਆਂ ਨੇ ਉਹਨਾਂ ਨੇ ਹੱਥਾਪਾਈ ਹੋਈ, ਫਿਰ ਉਹ ਪੁਲਿਸ ਵਾਲੇ ਲੈ ਗਏ। ਉਸ ਤੋਂ ਬਾਅਦ ਸਾਨੂੰ ਪਤਾ ਲੱਗਾ ਵੀ ਕਹਿੰਦੇ ਘੰਟੇ ਬਾਅਦ ਪੁਲਿਸ ਨੇ ਛੱਡਤਾ, ਬੰਦੇ ਛੱਡਤਾ। ਚਲੋ ਸਰ, ਫਿਰ ਵੀ ਫਿਰ ਅਸੀਂ ਵੀ ਰਾਤੀ ਫਿਰ ਸੀਐਮਸੀ ਸਿਵਲ ਗਏ। ਜਿਹੜੇ ਬੰਦੇ ਸਾਡੇ ਦੇ ਇੱਕ ਇੱਟ ਲੱਗੀ ਸੀਗੀ, ਅਸੀਂ ਉਹ ਮਰੀਜ਼ ਨੂੰ ਸੀਐਮਸੀ ਸਿਵਲ ਲੈ ਕੇ ਗਏ। ਸਿਵਲ ਅਸੀਂ ਗਏ ਸੀਗੇ 10 ਵਜੇ, 10 ਵਜੇ ਲੈ ਕੇ ਸਵੇਰੇ 5 ਵਜੇ ਤੱਕ ਸੀਐਮਸੀ ਸਿਵਲ ਸੀਗੇ। ਸਿਵਲ ਉਹਨਾਂ ਨੇ ਪਰਚਾ ਐਲਆਰਸੀ ਕੱਟਤੀ। ਅਸੀਂ ਬਾਕੀ ਨੂੰ ਕਿਹਾ ਐਲਆਰਸੀ ਕੱਟਣ ਨੂੰ, ਸਿਵਲ ਵਾਲੇ ਕਹਿੰਦੇ ਅਸੀਂ ਨਹੀਂ ਹੁਣ ਕੱਟਣਾ, ਸਾਡੇ ਕੋਲ ਟਾਈਮ ਆਊਟ ਹੋ ਗਿਆ। ਅਸੀਂ ਕੋਈ ਬੜੀ ਮਿੰਨਤਾਂ ਮੁੰਨਤਾਂ ਕੀਤੀ, ਨਹੀਂ ਕੱਟੇ। ਉਹਨੇ ਇੱਕ ਦਾ ਪਰਚਾ ਕੱਟਿਆ ਤੇ ਬਾਕੀ ਸਾਨੂੰ ਭੇਜਤੇ। ਅਸੀਂ ਫਿਰ ਆ ਗਏ, ਚਲੋ ਆਪਾਂ ਕੀ ਆ ਗਏ। ਫਿਰ ਬਾਕੀ ਸਵੇਰੇ ਸਾਡਾ ਲੰਗਰ ਸੀਗਾ, ਉਹ ਚ ਵਿਅਸਤ ਹੋ ਗਏ। ਉਸ ਤੋਂ ਫਿਰ ਅਸੀਂ ਕੀ ਕੀਤਾ, ਚਲੋ ਬਾਕੀ ਉਹੀ ਆਇਆ ਫਿਰ ਸ਼ਾਮ ਨੂੰ, ਕਹਿੰਦਾ ਭਾਈ ਆਪਾਂ ਰਾਜੀਨਾਮਾ ਕਰਨਾ। ਚਲੋ ਮੈਂ ਕਿਹਾ ਚਲੋ ਮੱਲੇਦਾਰੀ ਹੈ, ਕੱਲ੍ਹ ਨੂੰ ਫਿਰ ਮਿਲਣਾ ਵਰਤਣਾ ਵਾ। ਜਿਹੜੇ ਮੁੰਡਾ ਇਹ ਅੱਗੇ ਸੱਟਾਂ ਲੱਗੀ ਇਹ ਤੇ ਅਸੀਂ ਚਾਰ ਪੰਜ ਬੰਦੇ ਹੋਰ, ਅਸੀਂ ਸਾਰੇ ਇਕੱਠੇ ਬੈਠੇ, ਅਸੀਂ ਇਕੱਠੇ ਬਹਿ ਕੇ ਗੱਲ ਕੀਤੀ। ਅਸੀਂ ਕਿਹਾ ਚਲੋ ਠੀਕ ਹੈ ਭਾਈ, ਤੁਸੀਂ ਮੋਹਤਬਰ ਬੰਦੇ ਹੋ, ਅਸੀਂ ਤੁਹਾਨੂੰ ਸਮਝਾ ਰਹੇ ਹਾਂ। ਉੱਥੇ ਹੋਰ ਵੀ ਬੰਦੇ ਆਏ ਤੇ ਸਮਝਾ ਕੇ ਗੱਲ ਖਤਮ ਹੋ ਗਈ। ਉਹ ਕਹਿੰਦੇ ਵੀ ਰਾਜੀਨਾਮਾ ਕਰਨਾ। ਅਸੀਂ ਕਿਹਾ ਚਲੋ ਜਿੱਦਾਂ ਵੀ ਅਸੀਂ ਮਹੱਲੇ ਸਲਾਹ ਕਰਾਂਗੇ, ਉਸ ਹਿਸਾਬ ਨਾਲ ਅਸੀਂ ਰਾਜੀਨਾਮਾ ਕਰਾਂਗੇ। ਉਸ ਤੋਂ ਫਿਰ ਅਗਲੇ ਦਿਨ ਫਿਰ ਮੈਨੂੰ ਕੱਲ੍ਹ ਬੁਲਾਇਆ ਗਿਆ, ਮੈਨੂੰ ਕੱਲ੍ਹ ਬੁਲਾਇਆ ਗਿਆ ਮੰਡੀ, ਦਾਣਾ ਮੰਡੀ। ਮੈਨੂੰ ਦਾਣਾ ਮੰਡੀ ਬੁਲਾਇਆ, ਭਾਈ ਤੁਸੀਂ, ਮੈਂ ਕੰਮ ਤੋਂ ਆਇਆ।
ਕਿਹਨਾਂ ਵੱਲੋਂ ਬੁਲਾਇਆ ਗਿਆ ਤੁਹਾਨੂੰ?
ਇਹ ਜਿਹੜੀ ਦੂਜੀ ਪਾਰਟੀ ਜਿਹੜੇ ਲੜਨ ਆਏ ਸੀਗੇ, ਮੈਨੂੰ ਬੁਲਾਇਆ, ਕਹਿੰਦੇ ਭਾਜੀ ਆਪਾਂ ਨਾ ਰਾਜੀਨਾਮਾ ਕਰਨਾ। ਮੈਂ ਕਿਹਾ ਬਈ ਕੀ ਕਰੇ? ਕਹਿੰਦਾ ਮੈਂ ਕਿਹਾ ਕੌਣ ਕੌਣ ਆ? ਮੈਂ ਕਿਹਾ ਡੈਡੀ ਲੈ ਕੇ ਆ। ਮੈਂ ਕਿਹਾ ਜੀ ਤੁਸੀਂ ਇਕੱਲੇ ਆਓ। ਮੈਂ ਗਿਆ, ਮੈਨੂੰ ਕਹਿੰਦਾ ਤੁਸੀਂ ਰਾਜੀਨਾਮਾ ਕਰਨਾ। ਮੈਂ ਕਿਹਾ ਬਈ ਗੱਲ ਸੁਣ ਲੈ, ਤੂੰ ਆ, ਜਿਹੜੇ ਬੰਦੇ ਤੂੰ ਆ, ਬਾਕੀ ਅਸੀਂ ਬੰਦੇ ਬਹਿੰਦੇ ਆ ਮਹੱਲੇ ਤੇ ਬਹਿ ਕੇ ਆਪਾਂ ਜੋ ਵੀ ਹੈ ਲੜਾਈ ਝਗੜਾ ਨਹੀਂ ਕਰਨਾ। ਉਸ ਤੋਂ ਬਾਅਦ ਅਸੀਂ ਅੱਜ ਦਾ ਟਾਈਮ ਰੱਖਿਆ ਸੀਗਾ ਤੇ ਜਿਹੜੇ ਬੰਦੇ ਹੋਰ ਵੀ ਸਾਡੇ ਮਹੱਲੇ ਵਾਲੇ ਅੱਜ ਨਾ ਇਹੀ ਸ਼ੀਤਲਾ ਮਾਤਾ ਪੂਜਾ ਕਰਨਾਲ ਹੋ ਰਹੀ ਹੈ, ਅੱਧੇ ਬੰਦੇ ਮਤਲਬ ਉੱਥੇ ਚਲੇ ਗਏ ਸੀ। ਕੁਝ ਇੱਦਾਂ ਕਰੋ, ਵੀਰਵਾਰ ਦੇ ਸ਼ੁੱਕਰਵਾਰ ਰੱਖ ਲਓ, ਉਹਨਾਂ ਨੇ ਵੀ ਆ ਜਾਣਾ, ਇਕੱਠੇ ਅਸੀਂ ਬਹਿ ਕੇ ਜੋ ਵੀ ਹੈ ਮਹੱਲੇ ਵਾਲੇ ਪੰਚਾਇਤ ਬਹਿ ਕੇ ਰਾਜੀਨਾਮਾ ਕਰਾਂਗੇ। ਇਸ ਵਿੱਚ ਬਸ ਹੁਣ ਪਤਾ ਲੱਗਾ ਵੀ ਉਹ ਮੁੰਡੇ ਜਿਹੜੇ ਸੀਗੇ ਉਹ ਪਿੱਛੇ ਠੇਕਾ ਇੱਕ ਚਿੱਟੀ ਕੋਠੀ ਕੋ, ਉਹ ਠੇਕੇ ਉਹ ਆ ਕੇ ਉਹਨਾਂ ਨੇ 10-15 ਮੁੰਡੇ ਕੇ ਇੱਥੇ ਅਟੈਕ ਕਰਤਾ ਤੇ ਸਾਨੂੰ
ਇਹ ਹਾਦਸਾ ਜਿਹੜਾ ਸਾਰਾ ਵਾਪਰਿਆ ਹੈ, ਗੱਲਬਾਤ ਸਾਰੀ ਜਿਹੜੀ ਹੋਈ ਹੈ, ਇਹ ਕਿੱਥੇ ਕਿਹੜੀ ਜਗ੍ਹਾ ਤੇ ਹੋਈ ਹੈ ਤੇ ਕਿੱਥੇ ਹੋਈ ਹੈ?
ਜਸਵੰਤ ਨਗਰ ਪੈਂਦਾ, ਉੱਥੇ ਚਿੱਟੀ ਕੋਠੀ ਹੈ, ਉੱਥੇ ਠੇਕਾ, ਉਹ ਠੇਕੇ ਕੋ ਸਾਰਾ ਜਿਹੜਾ ਹਾਦਸਾ ਹੋਇਆ। ਉਹਦੇ ਨਾਲ ਇਹਦੇ ਨਾਲ ਦੋ ਮੁੰਡੇ ਸੀਗੇ ਐਕਟਿਵਾ ਤੇ, ਇਹ ਇੱਕ ਆਪਣੀ ਦੁਕਾਨ, ਉਹਨੇ ਦੁਕਾਨ ਆ ਉੱਥੇ ਨੁੱਕਰ ਤੇ ਦੁਕਾਨ ਤੇ ਜੋ ਵੀ ਇਹਨਾਂ ਨੂੰ ਮਨੀ ਟ੍ਰਾਂਸ ਦਾ ਕੰਮ ਇਹਨਾਂ ਦਾ ਤੇ ਮੋਬਾਈਲਾਂ ਮੂਲਾ, ਉਹ ਜੋ ਵੀ ਇਹਨਾਂ ਨੇ ਕੈਸ਼ ਕੂਸ਼ ਜਮ੍ਹਾਂ ਕਰਕੇ ਵਾਪਸੀ ਘਰੇ ਨੂੰ ਆ ਰਹੇ ਸੀਗੇ।
ਕੌਣ ਕੌਣ ਆ ਰਿਹਾ?
ਇਹ ਸੋਨੂ ਤੇ ਇਹਦੇ ਨਾਲ ਦਲੀਪ ਸਿੰਘ ਮੁੰਡਾ, ਉਹ ਬ੍ਰਦਰ ਹੈ, ਉਹ ਮੇਰਾ ਬ੍ਰਦਰ ਉਹ ਅੰਦਰ ਹੀ ਹੈ। ਤੇ ਜਿਹੜੀ ਸੱਟਾਂ ਜ਼ਿਆਦਾ ਲੱਗੀ ਇਹਦਾ ਮੇਰਾ ਬ੍ਰਦਰ ਆ।
ਇਹਨਾਂ ਦਾ brother?
ਜੇ ਸੱਟਾਂ ਲੱਗੀਆਂ ਉਹ ਸਭ ਤੋਂ ਜ਼ਿਆਦਾ ਲੱਗੇ ਸੋਨੂ ਦੇ। ਜਿਹੜੇ ਦਲੀਪ ਸਿੰਘ ਉਹ ਪਿੱਛੇ ਬੈਠਾ ਹੋਇਆ ਸੀਗਾ, ਉਹਦੇ ਪਿੱਛੇ ਟੋਕਰ ਲੱਗੇ, ਉਹਨੂੰ ਸਿਵਲ ਲੈ ਕੇ ਗਏ ਉਹਨੂੰ ਪਰਚਾ ਕਰਾਉਣ। ਪੱਕੀ ਮੈਨੂੰ ਫੋਨ ਆਇਆ, ਫਿਰ ਨਾਲੇ ਅਸੀਂ ਭੱਜੇ ਗਏ, ਨਾਲੇ ਅਸੀਂ ਦੇਖਿਆ ਵੀ ਹਾਲਤ ਬਹੁਤ ਖਰਾਬ ਆ, ਫੜਿਆ ਅਸੀਂ ਚੈਰੀਟੇਬਲ ਲੈ ਕੇ ਦੇਸੀ।
ਜਿਹੜਾ ਸੋਨੂ ਹੈ ਤੇ ਦਿਲੀਪ ਹੈ, ਸੋਨੂ ਦੇ ਕਿੱਥੇ ਕਿੱਥੇ ਵੱਜੀਆਂ ਤੇ ਕਿਹਨਾਂ ਨੇ ਵਾਰ ਕੀਤੇ, ਕਿੰਨੇ ਕੁ ਜਾਣੇ ਸੀ?
ਮੂੰਹ 'ਚ ਇਹੀ ਨਾਮ ਲੈ ਕੇ ਕਾਕਾ ਤੇ ਗੋਰੀ ਕਹਿੰਦੇ ਦੋ ਸੀ, ਬਾਕੀ ਕਹਿੰਦਾ 15-20 ਮੁੰਡੇ, ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈਗਾ, ਕਿਉਂਕਿ ਜਦੋਂ ਅਟੈਕ ਆ ਉਹ ਬੰਦਾ ਘਬਰਾ ਗਿਆ, ਬਿਲਕੁਲ ਉੱਥੇ ਬੇਹੋਸ਼ ਹੋ ਕੇ ਡਿੱਗ ਗਿਆ ਉਹ।
ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ, ਚੁੱਕ ਕੇ ਫਟਾਫਟ ਐਕਟਿਵਾ ਬਿਠਾ ਕੇ ਚੈਰੀਟੇਬਲ ਲੈ ਗਏ। ਚੈਰੀਟੇਬਲ ਤੁਸੀਂ ਇੱਥੇ ਨਹੀਂ, ਵੱਡੇ ਹਸਪੀਟਲ ਜਾਂ ਸੀਐਮਸੀ ਡੀਐਮਸੀ ਲੈ ਜਾਓ। ਅਸੀਂ ਫਟਾਫਟ ਇੱਥੇ ਆਏ ਤੇ ਇੱਥੇ ਹੁਣ ਟ੍ਰੀਟਮੈਂਟ ਚੱਲ ਰਿਹਾ।
ਕਿਹੜੇ ਕਿਹੜੇ ਹਥਿਆਰਾਂ ਦੇ ਨਾਲ ਉਹਨਾਂ ਨੇ ਹਮਲਾ ਕੀਤਾ?
ਸਰ, ਇਹ ਨਾ ਪਤਾ, ਟੋਕੇ ਸੀਗੇ ਉਹਨਾਂ ਦੇ। ਬਾਕੀ ਉਹ ਸਰ ਮੈਂ ਤਾਂ ਉੱਥੇ ਨਹੀਂ ਸੀਗਾ, ਸਾਨੂੰ ਫੋਨ ਕਰਕੇ ਬੁਲਾਇਆ ਗਿਆ, ਫਿਰ ਅਸੀਂ ਮੌਕੇ ਤੇ ਪਹੁੰਚਿਆ ਮੈਂ।
ਗੱਲਬਾਤ ਬਸ ਪੈਕਿੰਗ ਦੇ ਲੈ ਕੇ ਹੀ ਹੋਈ ਹੈ?
ਹਾਂਜੀ, ਪੈਕਿੰਗ ਦੇ ਲੈ ਕੇ ਹੋਈ ਹੈ ਬਸ।
ਤੇ ਜਿਹੜਾ ਦਲੀਪ ਹੈ ਉਹ ਕਿੱਥੇ ਹੈ ਉਸ ਟਾਈਮ?
ਉਹ ਸਰ ਸੀ ਆਪਣਾ ਸਿਵਲ ਚ ਆ, ਪਰਚਾ ਕਰਾਉਣ ਗਿਆ।
ਕੀ ਕਹਿੰਦੇ ਡਾਕਟਰ ਹੁਣ?
ਡਾਕਟਰ ਸਰ ਕੁਛ ਨਹੀਂ ਕਰੇ, ਬਾਕੀ ਸਟਿਚ ਲੱਗੂਗੇ ਤੇ ਬਾਕੀ ਉਹ ਜੋ ਵੀ ਟ੍ਰੀਟਮੈਂਟ ਚੱਲ ਰਹੀ ਹੈ ਪਿਆ।
ਕਿਹੜੀ ਕਿਹੜੀ ਜਗ੍ਹਾ ਤੇ ਵਾਰ ਕੀਤਾ ਉਹਨਾਂ ਨੇ?
ਉਹਨੇ ਮੱਥੇ ਤੇ ਲੱਗਾ, ਪੈਰਾਂ ਤੇ ਲੱਗਾ ਤੇ ਉਹਨੇ ਲੱਗਾ।
ਤੇ ਸੋਨੂ ਦੇ?
ਸੋਨੇ ਦੇ ਪੈਰਾਂ ਤੇ ਲੱਗਾ, ਪੈਰਾਂ ਤੇ, ਮੱਥੇ ਤੇ, ਬਾਕੀ ਅੰਦਰਲੀ ਸੱਟ ਲੱਗੀ, ਖੂਨ ਨਿਕਲ ਰਿਹਾ ਅੱਖਾਂ 'ਚ, ਸਾਰੇ ਸਿਰ ਤੋਂ ਖੂਨ ਨਿਕਲ ਰਿਹਾ।
ਕਿਹੜੀ ਕਿਹੜੀ ਹਥਿਆਰਾਂ ਦੇ ਨਾਲ ਉਹਨਾਂ ਕੋਲ ਕਿਹੜੇ ਕਿਹੜੇ ਹਥਿਆਰ ਸੀਗੇ?
ਹਥਿਆਰ ਤਾਂ ਸਾਨੂੰ ਪਤਾ ਨਹੀਂ, ਮੈਨੂੰ ਜਿੱਥੇ ਤੱਕ ਮੈਨੂੰ ਪਤਾ ਲੱਗਾ ਜਦੋਂ ਅਸੀਂ ਗਏ ਹਾਂ ਨਾਲੇ ਉੱਥੇ ਕੋਈ ਵੀ ਨਹੀਂ ਸੀਗਾ। ਉਹ ਮੁੰਡੇ ਨੂੰ ਪੁੱਛਿਆ ਜਿਹਦੀ ਸੱਟ ਲੱਗੀ, ਇਹ ਕਹਿੰਦੇ ਸਾਨੂੰ ਟੋਕੇ ਨਾਲ ਮਾਰਿਆ ਗਿਆ, ਜੋ ਵੀ ਉਹਨਾਂ ਕੋਲ ਹਥਿਆਰ ਸੀਗੇ ਉਹਨਾਂ 'ਚ ਉਹਨਾਂ ਨੇ ਅਟੈਕ ਪਲਾਨ ਕਰਕੇ ਕੀਤਾ ਸਰ।
ਕੀ ਲੱਗਦਾ ਹੈ ਸਭ ਪਲਾਨ ਕਰਕੇ ਕੀਤਾ ਗਿਆ?
ਹੁਣ ਉਹਨੂੰ ਪਤਾ ਉਹਦੀ ਦੁਕਾਨ ਆ, ਇਸ ਟਾਈਮ ਉਹ ਕੈਸ਼ ਜਮ੍ਹਾਂ ਕਰਾਉਣ ਜਾਂਦਾ, ਸ਼ੁਕਰ ਉਹਦੀ ਜੇਬ 'ਚ ਕੈਸ਼ ਨਹੀਂ ਕੱਢਿਆ। ਹੁਣ ਉਹਨਾਂ ਨੂੰ ਉਹਨੂੰ ਪਤਾ ਕੈਸ਼ ਕੱਢਿਆ ਕਿ ਨਹੀਂ ਕੱਢਿਆ, ਕੀ ਸੀ ਉਹ ਨਹੀਂ ਸੀ, ਉਹਨੂੰ ਪਤਾ, ਸੋਨੂੰ ਨੂੰ ਪਤਾ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੋਣੀ ਹੈ?
ਇਹ ਕਿ ਘੱਟੋ ਘੱਟ ਜੀ 8:30 ਵਜੇ ਦੀ ਘਟਨਾ, 8:30 8:45 ਵਜੇ ਦੀ ਘਟਨਾ।
ਤੇ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਸੀ?
ਪੁਲਿਸ ਸਰ ਕੁਛ ਸਾਡੇ ਹੋਸ਼ੋ ਵਾਸ਼ ਨਹੀਂ ਹੈਗਾ ਜੀ, ਫਟਾਫਟ ਮੁੰਡੇ ਨੂੰ ਚੁੱਕ ਕੇ ਪਹਿਲੇ ਬੰਦਾ ਬਚਾਉਣਾ, ਪੁਲਿਸ ਤਾਂ ਜਿੱਥੇ ਮਰਜ਼ੀ ਉੱਥੇ ਸਰ ਐਲਸੀ ਹੋ ਜਾਣੀ ਹੈ।
ਪਹਿਲੇ ਇਹ ਕਹਿੰਦੇ ਰਾਜੀਨਾਮਾ ਹੋ ਗਿਆ ਸੀਗਾ ਬਾਅਦ ਚੋਂ।
ਸਰ ਰਾਜੀਨਾਮਾ ਹੋਣਾ ਸੀਗਾ, ਲਿਖ ਪੜ੍ਹ ਕਰਨਾ ਸੀ, ਪੂਰੇ ਮਹੱਲੇ ਬਿਠਾ ਕੇ ਅਸੀਂ ਗੱਲ ਕਰਨੀ ਸੀਗੀ ਅੱਜ, ਅੱਜ ਨਹੀਂ ਕੱਲ੍ਹ ਹੀ ਸ਼ੁੱਕਰਵਾਰ ਗੱਲ ਕਰਨੀ ਸੀ ਅਸੀਂ। ਹਾਂਜੀ।
ਠੀਕ ਹੈ, ਤੇ ਹੁਣ ਕੀ ਇਨਸਾਫ ਚਾਹੁੰਦੇ ਕੀ?
ਸਰ ਇਨਸਾਫ ਚਾਹੀਦੇ, ਜਿਹੜੇ ਬੰਦੇ ਕੀਤਾ ਉਹਨਾਂ ਅੰਦਰ ਕਰੇ, ਉਹਨਾਂ ਦੀ ਬਦਮਾਸ਼ੀ ਬਹੁਤ ਜ਼ਿਆਦਾ ਫੈਲੀ ਹੋਈ ਆ। ਉਹ ਤਾਂ ਸਾਨੂੰ ਉਧਰ ਮਹੱਲੇ ਧਮਕੀ ਦੇ ਗਏ ਸੀ, ਫਿਰ ਅਸੀਂ ਕਹਿੰਦੇ ਚਲੋ ਰਾਜੀਨਾਮਾ ਕਰ ਲਓ। ਉਹ ਬਿੰਦਰਾ ਕਲੋਨੀ 'ਚ ਕਹਿੰਦੇ ਅਸੀਂ ਬਿੰਦਰਾ ਕਰੋ ਬੜਾਂਗੇ, ਤੁਸੀਂ ਜੋ ਕਰਨਾ ਕਰ ਲਓ। ਸਾਰੇ ਮੁੰਡੇ ਧਮਕੀ ਦੇ ਗਏ ਸੀ ਉਹ। ਅਸੀਂ ਫੇਰ ਕਹਿੰਦੇ ਚੱਲ ਯਾਰ ਕੀ ਲੜਨਾ, ਕਿਉਂਕਿ ਘਰ ਵਾਲੇ ਬੰਦੇ ਆ, ਕੱਲ੍ਹ ਨੂੰ ਫੇਰ ਰੋਕੂ ਕੁੱਟੂਗੇ, ਉਹਨਾਂ ਦਾ ਕੰਮ ਹੀ ਹੋਈ ਆ, ਅਸੀਂ ਘਰ ਵਾਲੇ ਬੰਦੇ ਆ।
ਫਰਾਰ ਨੇ ਕਿੱਦਾਂ ਨੇ?
ਉਸ ਹੁਣ ਫਰਾਰੀ ਆ, ਉਲਟਾ ਉਹਦੀ ਉਹ ਹੈ ਸ਼ਹਿ ਤੇ ਕੰਮ ਹੋ ਰਿਹਾ ਸਾਰਾ, ਸ਼ਹਿ ਉਹਨਾਂ ਨੂੰ ਮਿਲਦੀ ਪਈ ਆ, ਕਿਹੜੀ ਕਿਹੜੀ ਸ਼ਹਿ ਮਿਲ ਰਹੀ ਉਹਨਾਂ ਨੂੰ ਪਤਾ ਕਿਹੜੀ ਸ਼ਹਿ ਮਿਲਦੀ ਪਈ ਆ। ਜਦੋਂ ਹੈਗੇ ਛੋਟੇ ਛੋਟੇ ਹੀ ਆ, 16 17 15 16 ਸਾਲ ਦੀ ਉਮਰ ਆ, ਇਹਨੇ ਜਦੋਂ ਕੋਈ ਇਹਨਾਂ 'ਚ ਇਹਨਾਂ ਨੇ ਇੰਨਾ ਖੌਫ ਪਾਇਆ ਹੋਇਆ, ਉੱਪਰ ਧਮਕੀਆਂ ਦੇ ਕੇ ਜਾ ਰਹੇ ਸਾਨੂੰ।
ਸੋ ਬਿਲਕੁਲ ਤਸਵੀਰਾਂ ਨੇ ਪਰਿਵਾਰਕ ਮੈਂਬਰ ਦੀ ਇਹ ਗੱਲਬਾਤ ਸੁਣੀ ਤੁਸੀਂ, ਸਾਫ਼ ਸਪਸ਼ਟੀ 'ਚ ਉਹਨਾਂ ਨੇ ਕਿਹਾ ਕਿ ਧਮਕੀਆਂ ਜਿਹੜੀਆਂ ਨੇ ਬਿੰਦਰਾ ਕਲੋਨੀ ਦੇ ਵਿੱਚ ਦੇ ਕੇ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਮਾਮਲਾ ਕੀ ਹੁੰਦਾ ਵਾ, ਮਾਮਲਾ ਬਸ ਇੰਨਾ ਕੁ ਹੁੰਦਾ ਵਾ ਕਿ ਪੈਕਿੰਗ ਨੂੰ ਲੈ ਕੇ ਰੋਲਾ ਰੱਪਾ ਪੈਂਦਾ ਵਾ। ਰੋਲਾ ਰੱਪਾ ਪੈਣ ਤੋਂ ਬਾਅਦ ਜਿਹੜਾ ਕੀ ਹੈ ਸਮਝੌਤਾ ਵੀ ਕਰਵਾਇਆ ਜਾਂਦਾ ਹੈ। ਏਐਸਆਈ ਸਿਕੰਦਰ ਜਿਹੜੇ ਦਰੇਸੀ ਦੇ ਵਿੱਚ ਤੈਨਾਤ ਨੇ, ਉਹਨਾਂ ਵੱਲੋਂ ਜਿਹੜਾ ਕੀ ਹੈ ਬੈਠਕ ਵੀ ਬਿਠਾਈ ਜਾਂਦੀ ਹੈ, ਪਰ ਸਮਝੌਤੇ ਹੋਣ ਤੋਂ ਪਹਿਲਾਂ ਹੀ ਇੱਕ ਦੋ ਨੌਜਵਾਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਉਹਨਾਂ ਤੇ ਵਾਰ ਕੀਤਾ ਜਾਂਦਾ ਹੈ। ਕੀ ਨਾਮ ਕੀ ਹੈ ਤੁਹਾਡਾ?
ਬਾਬੂ।
ਕੀ ਹੋਇਆ ਕੀ ਸੀਗਾ? ਕੌਣ ਤੁਹਾਡੇ
ਦੁਕਾਨ ਤੇ ਸੀਗਾ ਜੀ, ਮੈਨੂੰ ਪਤਾ, ਮੈਂ ਦੁਕਾਨ ਤੇ ਸੀਗਾ। ਮੈਨੂੰ ਪਤਾ ਨਹੀਂ ਹੈ, ਮੇਰਾ ਵੱਡਾ ਮੁੰਡਾ ਭੱਜਿਆ ਹੈ। ਮੈਂ ਮੁੰਡੇ ਦਾ ਅਸ਼ੋਕ, ਅਸ਼ੋਕ ਕੁਮਾਰ।
ਕੀ ਨਾਮ ਹੈ ਮੁੰਡੇ ਦਾ? ਅੱਛਾ, ਤੇ ਜਿਹਦੇ ਤੇ ਵਾਰ ਹੋਇਆ ਉਹ ਕੌਣ ਹੈ ਤੁਹਾਡਾ?
ਸੋਨੂ ਹੈ, ਛੋਟਾ ਮੁੰਡਾ ਹੈ।
ਛੋਟਾ ਮੁੰਡਾ, ਠੀਕ ਹੈ। ਅੱਜ ਕੀ ਹੋਇਆ ਕੀ ਸੀਗਾ?
ਕੋਈ ਪਤਾ ਨਹੀਂ ਜੀ, ਮੈਂ ਦੁਕਾਨ ਤੇ ਸੀਗਾ।
ਅੱਛਾ।
ਹੁਣ ਦੁਕਾਨ ਤੇ ਪਤਾ ਲੱਗਾ, ਮੈਂ सीधे इधर ले।
ਅੱਛਾ, ਤੇ ਹੁਣ ਸੋਨੂ ਠੀਕ ਹੈ?
ਉਹਦਾ ਕੋਈ ਹਾਲਤ ਨਹੀਂ ਹੈਗਾ ਭਾਜੀ ਇਸ ਟਾਈਮ ਤੇ,
ਪਤਾ ਨਹੀਂ ਜੀ।
ਹਾਂਜੀ।
ਅੰਦਰੋਂ ਕੋਈ ਜਵਾਬ ਨਹੀਂ ਆ ਰਿਹਾ ਹੈਗਾ ਵਾ। ਇੱਧਰ ਲੜਾਈ 2-3 ਦਿਨ ਤੋਂ ਹੋਈ ਜਾ ਰਹੀ ਹੈ, ਕੋਈ ਕਿਸੇ ਨੇ ਜਵਾਬ ਨਹੀਂ ਦਿੱਤਾ। ਫੈਸਲਾ ਕਰਨ ਤੇ ਗੱਲ ਆਈ, ਧਮਕੀ ਦੇ ਕੇ ਜਾ ਰਿਹਾ ਮਹੱਲੇ 'ਚ ਸ਼ਰੇਆਮ ਆ ਕੇ।
सबको धमकी दे ही जा रहे लड़के, लड़के है ना, सबको धमकी दे जा रही मोबाइल में, तुम्हारे को नहीं छोड़ूंगा, इनको नहीं छोड़ूंगा करके सबको धमकी दे रहे हैं।
ਮਾਂ ਦੇ ਉਹਨਾਂ ਦੀ ਹਾਲਤ ਬੁਰੀ
हाँ, वो
मेरा दोनों बच्चा आएगा, बहुत शरीफ है, किसी से नहीं जानते।
ਹੋਈ ਪਈ ਆ। ਸ਼ਰੀਫ ਮੁੰਡਾ, ਕੋਈ ਕਿਸੇ ਨਾਲ ਲੜਾਈ ਕਲੇਸ਼ ਨਹੀਂ ਕਰਦਾ ਵਾ।
जगरात से वो प्रधान बने हुए। ਤੁਹਾਡੇ ਸਭ ਦੇ ਸਭ ਲੋਕਾਂ ਦੀ ਬੇਨਤੀ ਹੈ, ਜਿਹਨੇ ਮਾਰਿਆ ਉਹਨੇ ਮੈਂ ਕਿਸੇ ਕੀਮਤ 'ਚ ਫੜ ਕੇ ਉਹਨੂੰ ਸਜ਼ਾ ਦਿਲਾ।
अरे एक लड़के को भी नहीं छोड़ेंगे।
ਹਾਂ ਹਾਂ।
गुंडागर्दी ज्यादा हो गया हमारा मोहल्ले।
ਬਿਲਕੁਲ। ਸੋ ਬਿਲਕੁਲ ਬਾਪ ਜਿਹੜਾ ਕੀ ਹੈ, ਸੋਨੂ ਦੇ ਪਿਤਾ ਜਿਹੜੇ ਕੀ ਹੈ, ਗੁਜ਼ਾਰਿਸ਼ ਕਰ ਰਹੇ ਹੈ ਪੁਲਿਸ ਵਾਲਿਆਂ ਤੋਂ, ਪੰਜਾਬ ਪੁਲਿਸ ਤੋਂ ਕਿ ਮੇਰੇ ਬੇਟੇ ਨੂੰ ਜਿਨ੍ਹਾਂ ਨੇ ਤੇ.ਜ਼.ਧਾ.ਰ ਹਥਿਆਰਾਂ ਦੇ ਨਾਲ ਹਮਲਾ ਕੀਤਾ, ਉਹਨਾਂ ਨੂੰ ਜਲਦ ਤੋਂ ਜਲਦ ਦੋਸ਼ੀਆਂ ਨੂੰ ਪਕੜਿਆ ਜਾਵੇ ਤੇ ਜਲਦ ਤੋਂ ਜਲਦ ਕਾਰਵਾਈ ਜਿਹੜੀ ਕੀ ਹੈ ਕੀਤੀ ਜਾਵੇ। ਉਹਨਾਂ ਦੀ ਮਾਤਾ ਦਾ ਹਾਲ ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿੱਚ, ਬਿਆਨ ਸਪਸ਼ਟ ਬਿਆਨ ਹੋ ਰਿਹਾ ਵਾ ਕਿ ਬਿਲਕੁਲ ਵੀ ਜਿਹੜਾ ਕੀ ਹੈ ਸਦਮੇ ਵਿੱਚ ਨੇ।
ਪੂਰੀ ਰਾਤੀ ਸਾਡੇ ਮੁੰਡੇ ਨੂੰ ਧਮਕੀ ਦਿੰਦਾ ਰਿਹਾ, ਇੱਕ ਇੱਕ ਨੂੰ ਮੱਲੇ ਦੇ ਮੁੰਡਿਆਂ ਨੂੰ ਛੱਡੂਗਾ ਨਹੀਂ ਮੈਂ। ਅਸੀਂ ਸਾਡੇ ਮੁੰਡੇ ਨੂੰ ਧਮਕੀ ਦਿੱਤਾ, ਪਵਨ ਹੈ।
ਕਿਹੜੇ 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 ਮੁੰਡੇ ਨੂੰ? ਕੀ ਨਾਮ ਹੈ?
ਹਾਂਜੀ, ਪਤਾ ਨਹੀਂ ਉਹ ਰਾਤੀ ਫੋਨ 'ਚ ਬਾਹਰ ਸੀਗਾ ਮੁੰਡਾ, ਕਹਿੰਦਾ ਤੂੰ ਮਾਸੀ ਰਾਜੀਨਾਮਾ ਕਰਨਾ ਨਹੀਂ, ਇੱਕ ਇੱਕ ਨੂੰ ਵੱਢਣਾ ਹੈਗਾ, ਇੰਨੀ ਗੱਲ ਕਹੀ ਹੈ।
ਅੱਛਾ, ਤੇ ਕੀ ਹੋਇਆ ਸੀ? ਅੱਛਾ, ਇੰਨੀ ਗੱਲ ਕਹੀ। ਤੇ.ਜ਼.ਧਾ.ਰ ਹਥਿਆਰਾਂ ਨਾਲ ਜਿਨ੍ਹਾਂ ਨੇ ਨੌਜਵਾਨਾਂ ਨੇ ਹਮਲਾ ਕੀਤਾ ਸੀਗਾ ਇੱਕ ਦਿਲੀਪ ਨਾਂ ਦੇ ਵਿਅਕਤੀ ਤੇ, ਹੁਣ ਮੇਰਾ ਵਿਅਕਤੀ ਜੁੜ ਚੁੱਕਾ ਹੋਇਆ। ਭਾਜੀ, ਕੀ ਹੋਇਆ ਕੀ ਸੀ ਅਸਲ ਦੇ ਵਿੱਚ?
ਭਾਜੀ, ਮੇਰਾ ਡਰਾਈਵਰ ਗੱਡੀ ਲੈ ਕੇ ਆਇਆ ਸੀ, ਮੈਂ ਆਪਣੀ ਗੱਡੀ ਲਾ ਕੇ ਘਰ ਦੇ ਬਾਹਰ ਤੇ ਸੋਨੂੰ ਕਹਿੰਦਾ ਤੂੰ ਜਾਣਾ ਹਸਪੀਟਲ, ਸਾਡੇ ਰਿਸ਼ਤਾ ਐਡਮਿਟ ਹਸਪੀਟਲ। ਅਸੀਂ ਉੱਥੇ ਆਉਣ ਲੱਗੇ, ਸਾਨੂੰ ਪਿਛਲੇ ਦੇ ਠੇਕੇ ਬਾਹਰ ਘੇਰ ਕੇ, ਦੋ ਮੁੰਡਿਆਂ ਦਾ ਨਾਮ ਹੈ ਕਾਕਾ ਤੇ ਗੋਰੀ, ਬਾਕੀ ਮੁੰਡੇ ਘੱਟੋ ਘੱਟ 18 19 ਮੁੰਡੇ ਹੋਣਗੇ, ਸਾਨੂੰ ਤੇਜ਼ ਹਥਿਆਰਾਂ ਨਾਲ ਮਾਰਿਆ ਭਾਈ ਉਹਨਾਂ ਨੇ ਬਹੁਤ।
ਕੀ ਕਾਰਨ ਕੀ ਹੈ ਮਾਰਨ ਦਾ?
ਭਾਈ 2 ਦਿਨ ਪਹਿਲਾਂ ਫੈਸਲਾ ਹੋਇਆ ਸੀ ਭਾਈ, ਕੱਲ੍ਹ ਹੀ ਫੈਸਲਾ ਹੋਇਆ ਭਾਜੀ ਝਗੜੇ ਦਾ ਮੇਲੇ 'ਚ।
ਕਹਿੰਦੇ ਕਿ ਫੈਸਲਾ ਹਾਲੀ ਰੋਕਿਆ ਗਿਆ ਸੀਗਾ।
ਭਾਜੀ ਕੱਲ੍ਹ ਉਹ ਮੰਨ ਗਏ, ਉਹ ਕਹਿੰਦੇ ਚਲੋ ਕੋਈ ਨਹੀਂ, ਅਸੀਂ ਨਹੀਂ ਕੁਛ ਕਰਾਂਗੇ। ਅੱਜ ਉਹਨਾਂ ਨੇ ਇਹ ਕਦਮ ਚੱਕ ਲਿਆ ਭਾਜੀ।
ਅੱਛਾ, ਪਰ ਕਹਿੰਦੇ ਕਿ ਪਵਨ ਦੀ ਕੋਈ ਪਵਨ ਹੈਗਾ, ਉਹਦੇ ਮੰਮਾ ਕਹਿੰਦੇ ਕਿ ਫੈਸਲਾ ਨਹੀਂ ਹੋਇਆ, ਕੋਈ ਮਾਰਾਂਗੇ ਕੁੱਟਾਂਗੇ, ਇਦਾਂ ਕੋਈ ਗੱਲਬਾਤ ਹੋਈ?
ਭਾਜੀ ਧਮਕੇ ਉਹਨਾਂ ਨੇ ਭਾਈ ਸਾਹਿਬ ਧਮਕੇ ਦਿੰਦੇ ਭਾਜੀ ਉਹ।
ਅੱਛਾ, ਤੇ ਤੁਹਾਡੇ ਤੇ ਕਿੱਥੇ ਹਮਲਾ ਕੀਤਾ?
ਭਾਜੀ ਉਹਨਾਂ ਨੇ 13 ਹਥਿਆਰ ਮਾਰੇ ਭਾਜੀ ਮੇਰੇ।
ਕਿਹੜੇ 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 ਹਥਿਆਰ ਸੀਗੇ ਉਹਨਾਂ ਕੋਲ?
ਭਾਈ ਉਹਨਾਂ ਕੋਲ ਭਾਈ ਹਥਿਆਰ ਹੀ ਦੂਜੇ ਦੇ ਹਥਿਆਰ ਸੀ ਭਾਜੀ, ਤੇਜ਼ ਹਥਿਆਰ ਸੀ ਭਾਜੀ ਉਹਨਾਂ ਕੋਲ, ਟੋਕੇ ਸੀ ਉਹਨਾਂ ਕੋਲ ਵੱਡੇ ਲੰਬੇ ਲੰਬੇ ਭਾਜੀ।
ਕਿਹੜੇ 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 ਭਾਈ ਫਿਰ ਵੀ? ਅੱਛਾ ਜੀ, ਤੇ ਹੋਰ ਕੀ ਕੀ ਸੀਗਾ ਉਹਨਾਂ ਕੋਲ?
ਭਾਈ ਮੁੰਡੇ ਹੀ ਬਹੁਤ ਸੀ ਭਾਜੀ ਉਹ, ਭਾਈ 18 19 ਜਣੇ ਹੋਣੇ, 8-9 ਮੋਟਰਸਾਈਕਲ ਸੀ ਉਹਨਾਂ ਕੋਲ ਭਾਜੀ।
ਕਿੰਨੇ ਕੁ ਜਾਣੇ ਹੋਣੇ? ਅੱਛਾ ਜੀ, ਤੇ ਸਮਝੌਤਾ ਭਲਾ ਕੀ ਹੋ ਰਿਹਾ ਸੀਗਾ ਜਾਂ ਹੋ ਗਿਆ ਸੀਗਾ ਫਿਰ ਵੀ?
ਲੱਤਾ ਕੱਲ ਹੋ ਗਿਆ ਭਾਜੀ ਗੱਲ ਕੱਲ
ਅੱਛਾ, ਉਹ ਕਹਿੰਦੇ ਕਿ ਸਮਝੌਤਾ ਨਹੀਂ ਹੋਇਆ।
ਭਾਈ, ਕੱਲ ਉਹਨਾਂ ਨਾਲ ਗੱਲ ਹੋ ਗਈ ਸੀ, ਉਹਨਾਂ ਦੇ ਮੇਨ ਬੰਦੇ ਨਾਲ ਕੱਲ ਗੱਲ ਹੋ ਗਈ ਸੀ। ਉਹ ਕਹਿੰਦੇ ਚਲੋ ਕੋਈ ਨਹੀਂ, ਤੁਹਾਡੇ ਮੁੰਡੇ ਕਿਸੇ ਨੇ ਹੱਥ ਨਹੀਂ ਪਾਵਾਂਗੇ। ਅੱਜ ਸਾਡੇ ਨਾਲ ਵਾਰਦਾਤ ਕਰਤੀ ਭਾਜੀ।
ਅੱਛਾ, ਤੇ ਕਿਤੇ ਹੁਣ ਕਿੱਥੇ ਉਹ ਪੁਲਿਸ ਨੂੰ ਇਤਲਾਹ ਦਿੱਤੀ ਹੋਈ ਕੁਛ?
ਭਾਈ FI ਕਰਾਈ ਹੋਈ ਹੈ ਭਾਜੀ, ਪਰਚਾ ਕਰਾਇਆ ਭਾਜੀ ਸੁੰਦਰਨਗਰ ਥਾਣੇ ਭਾਜੀ।
ਅੱਛਾ, ਕਿਹੜੇ ਕਿਹੜੇ ਥਾਣੇ? ਦਰੇਸੀ।
ਹਾਂਜੀ ਹਾਂਜੀ।
ਠੀਕ।
ਕੀ ਹਾਲ ਹੈ ਸਰ, ਠੀਕ ਹੋ?
ਹਾਂਜੀ।
ਸਰ, ਇੱਕ ਬਿੰਦਰਾ ਕਲੋਨੀ ਦੇ ਵਿੱਚ ਕੱਲ 8:30 ਵਜੇ ਤੇ.ਜ਼.ਧਾਰ ਹਥਿਆਰਾਂ ਨਾਲ ਹਮਲਾ ਕੀਤਾ ਮੁੰਡਿਆਂ ਨੇ, ਕੋਈ ਮਾਮਲਾ ਕੀ ਹੈ ਸਰ ਉਹਦਾ, ਥੋੜਾ ਬਰੀਫ ਕਰ ਸਕਦੇ ਹੋ?
ਉਹ ਯਾਰ ਲੰਗਰ ਪਿੱਛੇ ਲੜਾਈ ਹੋਈ ਸੀ ਇਹਨਾਂ ਦੀ ਕੋਈ।
ਠੀਕ ਹੈ।
ਆ 2-3 ਦਿਨ ਪਹਿਲਾਂ ਇਹਨਾਂ ਦਾ ਫੰਕਸ਼ਨ ਜਿਹਾ, ਉੱਥੇ ਲੰਗਰ ਸੀਗਾ, ਜਿਹੜੀ ਦੂਜੀ ਪਾਰਟੀ ਹੈ ਉਹ ਲੰਗਰ ਲੈ ਜਾਣਾ ਚਾਹੁੰਦੀ ਸੀ, ਇਹ ਕਹਿੰਦੇ ਲੰਗਰ ਪੈਕਿੰਗ ਨਹੀਂ ਜਾਣਾ, ਇਦਾਂ ਦਾ ਇਸ਼ੂ ਹੈਗਾ।
ਜੀ ਜੀ
ਹੁਣ ਉਹ ਬੰਦੇ ਦਾ ਬਿਆਨ ਲਿਖਾਂਗੇ, ਬਾਕੀ ਉਹਦੇ ਕਲੀਅਰ ਹੋ ਜੂਗਾ।
ਠੀਕ ਹੈ ਸਰ। ਤੇ ਸਰ ਕਹਿੰਦੇ ਕਿ ਇਹ ਸਮਝੌਤਾ ਵੀ ਹੋ ਗਿਆ ਸੀਗਾ ਜਾਂ ਹੋਣਾ ਸੀਗਾ?
ਉਹ ਯਾਰ ਇਹਦਾ ਕਈ ਸਾਲਾਂ ਤੋਂ ਪਿੱਛੋਂ ਚੱਲਿਆ ਹੋਇਆ, ਲੜ ਪੈਂਦੇ ਨੇ, ਉਹ ਹੋ ਜਾਂਦਾ ਰਾਜੀਨਾਮਾ ਹੋ ਜਾਂਦਾ, ਲੜ ਪੈਂਦਾ। ਹਾਂ, ਹੁਣ ਅਸੀਂ ਉਹਦੇ ਬਿਆਨ ਦੇ ਕੇ ਕਾਰਵਾਈ ਜੋ ਵੀ ਬਣਦੀ ਹੈ ਕਰ ਦਾਂਗੇ।
ਅੱਛਾ, ਕਹਿੰਦੇ ਕਿ ਮਹੱਲੇ ਵਾਲਿਆਂ ਨੂੰ ਵੀ ਧਮਕੀ ਧਮਕੀ ਤੇ ਕਹਿੰਦੇ ਨੌਜਵਾਨ ਦੇ ਕੇ ਗਏ ਨੇ ਜਾਂ ਦਿੰਦੇ ਆਏ ਨੇ।
ਉਹ ਅਸੀਂ ਵੈਰੀਫਾਈ ਕਰ ਲੈਂਦੇ ਹਾਂ, ਅਸੀਂ ਸਾਰਾ ਕੁਝ ਵੈਰੀਫਾਈ ਕਰ ਪਹਿਲਾਂ ਹਾਂ ਉਹਦੀ ਸਟੇਟਮੈਂਟ ਦਵੇ ਨਾ, ਉਹ ਜਿਹੜੀ ਹੈਗੀ ਆ ਵੀ ਕੀ ਹੈਗਾ ਕੀ ਨਹੀਂ, ਸਟੇਟਮੈਂਟ ਤੋਂ ਬਾਅਦ ਪਤਾ ਲੱਗੂ ਕੀ ਹੈ।
ਠੀਕ ਹੈ ਸਰ। ਠੀਕ ਹੈ ਸਰ, thank you. ਜੁੜੇ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।